ਉਹ ਕੋਈ ਬੰਦਾ ਕਿਸੇ ਘਰ ਵਿੱਚ ਨਾ ਬੜੀ ਲੜਾਈ ਹੋਇਆ ਕਰੇ, ਤੇ ਬੜੀ ਲੜਾਈ ਹੋਇਆ ਕਰੇ ਤੇ ਉਹ ਗੱਲਾਂ ਕਰਨ ਆਪਸ ਵਿੱਚ, ਕਹਿੰਦੇ ਆਪਾਂ ਰੋਜ਼ ਲੜਦੇ ਆਂ, ਆਪਣੇ ਗਵਾਂਢੀ ਨਹੀਂ ਲੜਦੇ। ਇਹ ਦੋਵੇਂ ਜੀ ਹੱਸਦੇ ਹੀ ਰਹਿੰਦੇ ਨੇ, ਇਹ ਨਹੀਂ ਲੜਦੇ। ਲੜਾਈ ਤੇ ਸਾਰੇ ਘਰਾਂ 'ਚ ਹੀ ਹੁੰਦੀ ਹੈ, ਥੋੜ੍ਹੀ ਬਹੁਤੀ ਹੋਵੇ ਭਾਵੇਂ, ਹਰ ਇੱਕ ਘਰ 'ਚ ਹੀ ਹੈ। ਜਿਹੜੇ ਵੱਸਦੇ ਘਰ ਨੇ, ਮਾੜਾ ਮੋਟਾ ਤੇ ਖੜਕਦਾ ਹੀ, ਖੜਕਾ ਦੜਕਾ ਹੁੰਦਾ ਹੀ ਰਹਿੰਦਾ ਹੈ। ਤੇ ਗੁਰਮੁਖੋ, ਉਹ ਗਵਾਂਢੀ ਕਹਿੰਦਾ ਵੀ ਸਾਡੇ ਗਵਾਂਢੀ ਨਹੀਂ ਲੜਦੇ ਤੇ ਹੱਸਦੇ ਹੀ ਰਹਿੰਦੇ ਨੇ ਦੋਵੇਂ ਜਾਣੇ। ਇੱਕ ਦਿਨ ਉਹਨਾਂ ਨੇ ਪੁੱਛ ਹੀ ਲਿਆ, ਕਹਿੰਦੇ ਤੁਸੀਂ ਲੜਦੇ ਲੁੜਦੇ ਨਹੀਂ? ਕਹਿੰਦਾ ਲੜਦੇ ਆ। ਕਹਿੰਦਾ ਲੜਦੇ ਆ? ਕਹਿੰਦਾ ਤੁਹਾਡੇ ਆਵਾਜ਼ਾਂ ਤੇ ਹਾਸਿਆਂ ਦੀਆਂ ਆਉਂਦੀਆਂ ਨੇ ਸਾਰਾ ਦਿਨ, ਵੀ ਸਾਡੇ ਘਰ ਨਿੱਤ ਕਲੇਸ਼ ਰਹਿੰਦਾ ਹੈ, ਇੱਕ ਦੂਜੇ ਨਾਲ ਜੁੰਡੇ ਫੜ, ਉਹਦੇ ਫੜ, ਤੁਹਾਡੇ ਘਰ ਲੜਾਈ ਨਹੀਂ ਹੁੰਦੀ। ਕਹਿੰਦੇ ਹੁੰਦੀ ਹੈ ਸਾਡੇ ਵੀ। ਕਹਿੰਦੇ ਤੁਹਾਡੇ ਤੇ ਹਾਸੇ ਨਿਕਲਦੇ ਨੇ, ਲੜਦੇ ਕਦੋਂ? ਕਹਿੰਦੇ ਲੜਦੇ ਆ। ਕਹਿੰਦਾ ਜਦੋਂ ਮੇਰੇ ਘਰ ਵਾਲੀ ਨਾ ਮੇਰੇ ਨਾਲ ਲੜਦੀ ਹੈ, ਕਹਿੰਦਾ ਮੇਰੇ ਵਗਾਹ ਕੇ ਜਦੋਂ ਪਲੇਟ ਮਾਰਦੀ ਹੈ ਨਾ, ਜਦੋਂ ਮੇਰੇ ਨਹੀਂ ਵੱਜਦੀ, ਮੈਂ ਪਰ੍ਹਾਂ ਹੋ ਜਾਂਦਾ। ਕਹਿੰਦਾ ਫਿਰ ਮੈਂ ਹੱਸਦਾ, ਵੱਜੀ ਨਹੀਂ ਅੱਗੋਂ ਹੱਥ ਨਾਲ। ਕਹਿੰਦਾ ਫਿਰ ਮੈਂ ਪੂਰਾ ਹੱਸਦਾ, ਵੱਜੀ ਨਹੀਂ ਬਸ ਤੇਰੇ ਤੋਂ ਹੁਣ। ਕਹਿੰਦਾ ਫਿਰ ਜਦੋਂ ਮੈਂ ਚੁੱਕ ਕੇ ਕੁਛ ਮਾਰਦਾ ਉਹਦੇ, ਜਦੋਂ ਉਹਦੇ ਮੈਂ ਨਿਸ਼ਾਨਾ ਮਾਰਦਾ, ਕਹਿੰਦਾ ਉਹ ਪਰ੍ਹਾਂ ਹੋ ਜਾਂਦੀ ਹੈ, ਫਿਰ ਉਹ ਹੱਸਦੀ, ਕਹਿੰਦੀ ਬਸ ਵੱਜੀ ਨਹੀਂ ਆਖੋ। ਜਿਨ੍ਹਾਂ ਨੇ ਲੜਾਈ ਹੈ ਨਾ, ਉਹ ਲੜਾਈ ਨੂੰ ਵੀ ਹਾਸੇ 'ਚ ਹੀ ਨਿਬੇੜ ਦਿੰਦੇ ਨੇ। ਝੱਟ ਘੜੀ ਦੀ ਗੱਲ ਹੁੰਦੀ ਹੈ। ਤੇ ਕਈਆਂ ਨੇ ਜਿਨ੍ਹਾਂ ਨੇ ਗੁੱਸਾ ਲਾਹੁਣਾ ਹੁੰਦਾ।